ਪੂਰੀ ਸੀਗੀ ਸਰ।
ਬਸ ਮੇਰੀ ਜਿਹੜਾ ਮੇਨ ਮਕਸਦ ਹੈ, ਜਿਹੜੇ ਲਈ ਆਇਆ ਮੈਂ,
ਨਹੀਂ, ਤੁਸੀਂ ਆਏ ਸਰ ਸਿਰ ਮੱਥੇ, ਅਸੀਂ ਤੁਹਾਡੀ।
ਤੁਸੀਂ ਇਹ ਕੰਮ ਬੰਦ ਕਰੋ। ਦੇਖੋ, ਤੁਹਾਡੇ ਬੱਚਿਆਂ ਤੇ ਆਉਣ ਵਾਲੀ ਪੀੜ੍ਹੀ ਤੇ ਪ੍ਰਭਾਵ ਪਊਗਾ ਇਹਦਾ, ਇਹ ਬਹੁਤ ਮਾੜਾ ਕੰਮ ਹੈ। ਕਿੰਨੀ ਕੁ ਵਾਰ ਫੜੀ ਜਾਵਾਂਗੇ ਅਸੀਂ? ਫੜ ਲਾਂਗੇ, ਦੇ ਦਾਂਗੇ ਪਰਚੇ, ਤੁਹਾਡੀ ਲਾਈਫ ਖਰਾਬ ਹੋ ਜੂਗੀ। ਐਵੇਂ ਲਿਖਿਆ ਜਿਹੜੇ ਅਸੀਂ ਜਿਹੜੀ ਕਿਤਾਬ 'ਚ ਲਿਖ ਦੇਣਾ, ਉਹ ਅੱਗੇ ਚੱਲੀ ਜਾਂਦੀ ਹੈ। ਮੈਂ ਪੜ੍ਹੀ ਆਉਂਦੇ ਆ ਕੇ ਉਹਦੇ ਵਿੱਚ ਐਵੇਂ ਲੱਗੀ ਚੱਲੀ ਜਾ ਰਹੇ ਤੁਹਾਡੇ ਨਾਲ ਕਿ ਨਹੀਂ ਬੋਲਦਾ। ਕੀ ਲੈ ਜਾਂਦੇ ਫਿਰ ਆਪਾਂ? ਔਰ 70 80 ਦੇ ਵਿੱਚ ਤੁਹਾਨੂੰ ਕੋਈ ਨਾ ਕੋਈ ਬਿਮਾਰੀ ਲੱਗ ਜਾਂਦੀ ਹੈ। ਆਪਾਂ ਨਾ ਜਵਾਕ ਸਾਂਭਦੇ ਨੇ, ਨਾ ਆਪਣੇ ਆਪ ਸਾਂਭਦੇ ਨੇ, ਰੋਜ਼ ਰੋਲ ਕੇ ਮਰਦਾ ਬੰਦਾ। ਮਰਦਾ ਕਿ ਨਹੀਂ ਮਰਦਾ ਵੈਂਟੀਲੇਟਰ ਤੇ ਕੋਈ ਹਸਪੀਟਲ 'ਚ?
ਇਕ ਧਾਕੜ ਐਸਐਚਓ ਨੇ ਕਰਤੀ ਨਸ਼ਾ ਤਸਕਰਾਂ ਦੇ ਗੜ 'ਚ ਮੀਟਿੰਗ। ਕਿਹਾ ਕਿ ਨਜਾਇਜ਼ ਨਹੀਂ ਹੋਵੇਗੀ ਤੇ ਦੋਸ਼ੀ ਬਖਸ਼ੇ ਨਹੀਂ ਜਾਣਗੇ। ਨਸ਼ਾ ਤਸਕਰ ਜਾਂ ਨਸ਼ਾ ਵੇਚਣਾ ਛੱਡ ਦੇਣ ਜਾਂ ਇਲਾਕਾ - ਹੇਮੰਤ ਮਲਹੋਤਰਾ। ਅੱਜ ਥਾਣਾ ਔੜ ਅਧੀਨ ਆਉਂਦੇ ਪਿੰਡ ਗੜੱਪੜ 'ਚ ਧਾਕੜ ਐਸਐਚਓ ਹੇਮੰਤ ਮਲਹੋਤਰਾ ਨੇ ਮੀਟਿੰਗ ਕਰਕੇ ਨਸ਼ਾ ਤਸਕਰਾਂ ਨੂੰ ਕਿਹਾ ਕਿ ਜਾਂ ਨਸ਼ਾ ਵੇਚਣਾ ਬੰਦ ਕਰੋ ਜਾਂ ਫਿਰ ਇਲਾਕਾ ਛੱਡ ਦਿਓ। ਉਹ ਨਸ਼ੇ ਦੇ ਕਰਕੇ ਆਪਣੇ ਇਲਾਕੇ 'ਚ ਹੋਰ ਘਰ ਨਹੀਂ ਉਜੜਨ ਦੇਣਗੇ। ਤੁਸੀਂ ਦੇਖ ਰਹੇ ਹੋ ਔੜ ਤੋਂ News Reader Punjab ਲਈ ਮਨਦੀਪ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਰਿਪੋਰਟ।
ਸਰ, ਅੱਜ ਜਿਹੜੇ ਜ਼ਿਲ੍ਹੇ ਦਾ ਸਭ ਤੋਂ ਬਦਨਾਮ ਪਿੰਡ ਹੈ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਔੜ, ਇੱਥੇ ਤੁਹਾਡੀ ਜਿਹੜੀ ਜੁਆਇਨਿੰਗ ਹੋਈ ਆ, ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਜੀ, ਦੇਖੋ ਸਰ, ਮੈਂ ਪੂਰੇ ਦਿਲੋਂ ਕੋਸ਼ਿਸ਼ ਕਰ ਰਿਹਾ ਵੀ ਇੱਥੋਂ ਨਸ਼ਾ, ਜਿਵੇਂ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਸਾਨੂੰ ਦਿੱਤੇ ਨੇ ਵੀ ਇਸ ਨਸ਼ਾ ਖਤਮ ਕਰ ਦਈਏ, ਔਰ ਉਹਦੀ ਕੁਛ ਕੁ ਅਸੀਂ ਸਫਲਤਾ ਲੈ ਪਾ ਵੀ ਰਹੇ ਹਾਂ। ਅੱਜ ਮੈਂ ਮੀਟਿੰਗ ਕੀਤੀ ਆ ਔਰ ਇਹਨਾਂ ਦੀ ਪਬਲਿਕ ਨਾਲ, ਜਿਹੜੇ ਇੱਥੇ ਦੇ ਰਹਿਣ ਵਾਲੇ ਵਸਿੰਦੇ ਨੇ, ਜਿਹੜੇ ਬਦਨਾਮ ਨੇ, ਕਹਿ ਸਕਦੇ ਹੋ ਵੀ ਇਹ ਵੇਚਣ ਦਾ ਕੰਮ ਕਰਦੇ, ਉਹਨਾਂ ਨੂੰ ਮੈਂ ਅੱਜ ਉਹਨਾਂ ਦੇ ਕੋਸ਼ਿਸ਼ ਕੀਤੀ ਹੈ ਜ਼ਮੀਰ ਨੂੰ ਟਟੋਲਣ ਦੀ ਵੀ ਤੁਸੀਂ ਇਹ ਮਾੜੇ ਕੰਮ ਛੱਡ ਦਿਓ, ਅਤੇ ਅਸੀਂ ਉਹਨਾਂ ਨਾਲ ਹਰ ਪੱਖੋਂ ਸਾਥ ਹੈ, ਪਰ ਜੇ ਉਹ ਇਹ ਕੰਮ ਨਹੀਂ ਛੱਡਣਗੇ ਤਾਂ ਅਸੀਂ ਸਖਤੀ ਨਾਲ ਕਾਰਵਾਈ ਕਰਦੇ ਰਹਾਂਗੇ।
ਸਰ, ਉੱਥੇ ਮੀਡੀਆ ਨੂੰ ਦੇਖਿਆ ਗਿਆ ਵੀ ਜਿਹੜੇ ਨਾ ਉਹ ਥਾਂ 'ਤੇ ਉਹਨਾਂ ਦੇ ਕੈਮਰੇ ਬਹੁਤ ਲੱਗੇ ਹੋਏ ਆ, ਬਹੁਤ ਜ਼ਿਆਦਾ ਉਹਨਾਂ ਨੇ ਆਪਣੇ ਕੈਮਰੇ ਲਾਏ ਹੋਏ ਆ, ਦੂਰ ਤੋਂ ਹੀ ਪਕੜ ਕਰ ਲੈਂਦੇ ਵੀ ਪੁਲਿਸ ਆ ਰਹੀ ਹੈ।
ਦੇਖੋ, ਇਹ ਕੈਮਰੇ ਲਾਉਣਾ ਤਾਂ ਸਭ ਦੀ ਫੰਡਾਮੈਂਟਲ ਰਾਈਟਸ ਹੈ, ਕੋਈ ਵੀ ਆਜ਼ਾਦ ਹੈ, ਬਟ ਜਿਹੜੇ ਉਹਨਾਂ ਨੇ ਲਾਏ ਨੇ ਉਹ ਕਿਸ ਮੋਟੀਵੇਸ਼ਨ, ਕਿਸ ਉਹਦੇ ਨਾਲ ਲਾਏ ਆ, ਕਾਰਨ ਨਾਲ, ਇਹ ਆਪਾਂ ਸਾਰਿਆਂ ਨੂੰ ਪਤਾ। ਫਿਰ ਵੀ ਚਲੋ ਅਸੀਂ ਜੁਡੀਸ਼ਰੀ ਨਾਲ ਅਸੀਂ ਆਪਣੇ ਕਰਕੇ ਅਸੀਂ ਸਰਚ ਜੋ ਵੀ ਅਸੀਂ ਕਰਨਾ ਅਸੀਂ ਕਰਾਂਗੇ, ਕੋਈ ਨਹੀਂ, ਇਹ ਸਾਨੂੰ ਕੁਛ ਨਹੀਂ ਕਹਿੰਦੇ ਸੀਸੀਟੀਵੀ, ਅਸੀਂ ਫਿਰ ਵੀ ਕਰਾਂਗੇ ਰੇਡ ਇਹਨਾਂ ਦੇ ਜੇਕਰ ਕੋਈ ਇਨਫੋਰਮੇਸ਼ਨ ਮਿਲਦੀ ਹੈ।
ਤੇ ਜਿਹੜਾ ਨਸ਼ਾ ਤਸਕਰਾਂ ਨੂੰ ਅੱਜ ਤੁਸੀਂ ਮੈਸੇਜ ਕੀ ਦੇ ਰਹੇ?
ਮੈਸੇਜ ਤਾਂ ਇਹੀ ਹੈ ਜੀ, ਛੱਡ ਦੇਣ ਬਿਲਕੁਲ, ਜਾਂ ਮੇਰਾ ਇਲਾਕਾ ਛੱਡ ਦੇਣ, ਨਹੀਂ ਤਾਂ ਪਰਚਾ ਦਊਂਗਾ ਸਿਰੇ ਤੱਕ, ਜਿੱਥੇ ਮਰਜ਼ੀ ਚਲੇ ਜਾਣ, ਜਿਹੜੀ ਮਰਜ਼ੀ ਅਪਰੋਚ ਕਰ ਲੈਣ।
ਤੇ ਜੇ ਫਿਰ ਵੀ ਉਹ ਪਾਏ ਜਾਂਦੇ ਬਾਅਦ ਵਿੱਚ?
ਪਰਚਾ ਦੇਵਾਂਗੇ, ਡੈਫੀਨੇਟਲੀ ਪਰਚਾ ਦੇਵਾਂਗੇ, ਨਾਮਜ਼ਦ ਕਰੂੰਗਾ।
ਪਰ ਇਹ ਵੀ ਕਈ ਵਾਰੀ ਦੇਖਿਆ ਜਾਂਦਾ ਵੀ ਉਹ ਜ਼ਮਾਨਤ ਕਰਾ ਕੇ ਦੂਜੇ ਤੀਜੇ ਦਿਨ ਚੌਥੇ ਦਿਨ ਆ ਕੇ ਫਿਰ।
ਦੇਖੋ, ਜ਼ਮਾਨਤ ਦਾ ਹੈਗਾ ਜੀ, ਇਹ ਜੁਡੀਸ਼ਰੀ ਦਾ ਕੰਮ ਹੈ, ਉਹਨਾਂ ਨੇ ਦੇਖਣਾ ਵੀ ਇਹ ਦੇਣੀ ਹੈ ਨਹੀਂ ਦੇਣੀ, ਉਹਦੇ ਵਿੱਚ ਸਾਡਾ ਕੋਈ ਰੋਲ ਨਹੀਂ। ਅਸੀਂ ਤਾਂ ਇਹਨਾਂ ਨੂੰ ਨਸ਼ਾ ਰਿਕਵਰੀ ਕਰਕੇ ਪਰਚਾ ਦੇਵਾਂਗੇ, ਜੇਲ੍ਹ ਭੇਜਾਂਗੇ।
ਸਰ, ਇਹਦੇ ਵਿੱਚ ਇਹ ਆ ਵੀ ਹਨਾ, ਔੜ ਇਲਾਕੇ ਦੇ ਵਿੱਚ ਤੁਸੀਂ ਦੇਖਦੇ ਹੋ ਬਾਹਰੋਂ ਅਣਪਛਾਤੇ ਨੌਜਵਾਨ ਬਹੁਤ ਆਉਂਦੇ ਆ ਨਸ਼ਾ ਲੈਣ, ਉਹਨਾਂ ਲਈ ਤੁਸੀਂ ਕੀ ਕਰ ਰਹੇ ਹੋ?
ਜੀ। ਉਹਨਾਂ ਨੂੰ ਦੇਖੋ, ਸਾਡੀ QRT ਔਰ ਸਰਵੇਲੈਂਸ 'ਤੇ ਲੱਗੇ ਹੋਏ ਆ ਬੰਦੇ ਜਿਹੜੇ ਆਉਂਦੇ ਆ ਇਹੋ ਜਿਹੇ, ਉਹਨਾਂ ਦੇ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਅਤੇ ਜੇਕਰ ਕੋਈ ਰਾਤ ਨੂੰ ਮਿਲਦਾ, ਅਸੀਂ ਉਹਨਾਂ ਨੂੰ 109 'ਚ ਵੀ ਕਲੰਦਰੇ ਦੇ ਰਹੇ ਹਾਂ, 110 ਦੇ ਕਲੰਦਰੇ ਦੇ ਰਹੇ ਹਾਂ ਤਾਂ ਕਿ ਉਹਨਾਂ ਨੂੰ ਉਹਨਾਂ ਦੀ ਪ੍ਰੀਵੈਂਟਿਵ ਐਕਸ਼ਨ ਹੋ ਸਕੇ ਔਰ ਅੱਗੇ ਤੋਂ ਨਾ ਆਉਣ। ਫੈਮਿਲੀ ਚੰਗੀ ਹੈ, ਕੋਈ ਬੱਚੇ ਪੜ੍ਹੇ ਲਿਖੇ ਹੈ, ਕੋਈ ਡਾਕਟਰ ਹੈ, ਕੋਈ ਇੰਜੀਨੀਅਰ, ਕੋਈ IAS ਕਰ ਰਿਹਾ, ਕੋਈ UPSC ਕਰ ਰਿਹਾ, ਠੀਕ ਹੈ। ਕਿੰਨਾ ਫਖਰ ਵਾਲੀ ਗੱਲ ਹੈ ਤੁਹਾਡੇ ਲਈ, ਬਜਾਏ ਇਹਦੀ ਕਿ ਤੁਸੀਂ ਬਿੱਟਾਂ ਵੇਚ ਵੇਚ ਪੈਸੇ ਕਮਾ ਰਹੇ ਆਪਾਂ। ਕਿੰਨੀ ਮਾੜੀ ਗੱਲ ਹੈ। ਆਪ ਵੀ ਤੁਸੀਂ ਪਾਪਾਂ ਦੇ ਭਾਗੀਦਾਰ ਬਣ ਰਹੇ ਹੋ ਔਰ ਤੁਸੀਂ ਯੂਥ ਨੂੰ ਖਤਮ ਕਰ ਰਹੇ ਹੋ। ਜਿਹੜੇ ਬੱਚੇ ਖਤਮ ਹੋ ਰਹੇ ਆ ਨਾ ਉੱਥੇ, ਕਿਤੇ ਓਵਰਡੋਜ਼ ਲੈ ਕੇ ਕਿਤੇ ਮਰ ਰਹੇ ਨੇ, ਉਹਨਾਂ ਦੀ ਜਾ ਕੇ ਮਾਂ ਪਿਓ ਨੂੰ ਪੁੱਛੋ। ਨਾ ਕਰੋ ਬਰਾਏ ਮਿਹਰਬਾਨੀ, ਪਲੀਜ਼ ਰਿਕੁਐਸਟ ਹੈ। ਕੋਈ ਹੋਰ ਮਿੱਲ ਮੁੱਲ ਲਾ ਲਓ, ਕੋਈ ਕੁਛ ਲਾ ਲਓ, ਉਹਦੇ ਨਾਲ ਆਪਣੀ ਮਿਹਨਤ ਕਰ ਲਓ, ਨਾ ਇੱਧਰ ਕਰੋ। ਰਿਕੁਐਸਟ ਹੈ ਤੁਹਾਨੂੰ, ਰਿਕੁਐਸਟ ਵੀ ਆ ਮੇਰੀ, ਚੇਤਾਵਨੀ ਹੈ ਤੁਹਾਨੂੰ।
ਠੀਕ ਹੈ ਜੀ, ਠੀਕ।
ਫਿਰ ਮੈਂ ਸਿਰੇ ਤੱਕ ਜਾਊਂਗਾ ਔਰ ਮੈਂ ਸਿਰੇ ਤੱਕ ਪਰਚੇ ਦਊਂਗਾ। ਤੁਹਾਡੀ ਮਰਜ਼ੀ ਹੈ ਜੀ, ਮਰਜ਼ੀ ਕਰੋ।
ਨਹੀਂ, ਠੀਕ ਹੈ ਜੀ, ਤੁਸੀਂ ਆਏ ਸਿਰ ਮੱਥੇ।
ਲੋਕੀ ਆਪਣੇ ਧੀ ਪੁੱਤ ਦੇ ਨੇ ਮਾੜਾ ਸਮਝਣ ਲੱਗ ਗਏ ਤੁਹਾਡੇ ਪਿੰਡਾਂ 'ਚ, ਔੜ ਗੜੁੱਪੜ ਵੀ ਨਸ਼ਾ ਉੱਥੇ। ਔਰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਇਹਦੇ ਵਿੱਚ ਜਿਹੜੀ ਜਨਮ ਦੇਣ ਦੀ ਸ਼ਕਤੀ ਉਹ ਖਤਮ ਹੋ ਜਾਂਦੀ ਹੈ ਬੰਦੇ 'ਚ, ਖਤਮ ਹੋ ਜਾਊਗੀ ਬਿਲਕੁਲ, ਵੰਸ਼ ਖਤਮ ਹੋ ਜਾਣਗੇ ਲੋਕਾਂ ਦੇ, ਤੁਹਾਡੇ ਵੀ। ਸਮਝੋ ਮਾੜਾ ਮੋਟਾ। ਥੋੜ੍ਹੇ ਦਿਨਾਂ ਲਈ ਆਏ ਆਪਾਂ, ਕਿੰਨੀ ਹੈ, 4 ਦਿਨ ਦੀ ਜ਼ਿੰਦਗੀ ਹੈ, ਕਿੰਨੀ ਕੁ ਵੱਧ ਤੋਂ 50, 60, 70, 80, ਕੋਈ ਉਹ 90 ਤੇ ਪਹੁੰਚਦਾ, ਪਹੁੰਚਦਾ ਕਿ ਨਹੀਂ ਪਹੁੰਚਦਾ?
ਬੱਲੇ ਬੱਲੇ ਸਹੀ ਗੱਲ ਹੈ।
ਕੀ ਲੈ ਜਾਂਦੇ ਫਿਰ ਆਪਾਂ? ਔਰ 70 80 ਦੇ ਵਿੱਚ ਤੁਹਾਨੂੰ ਕੋਈ ਨਾ ਕੋਈ ਬਿਮਾਰੀ ਲੱਗ ਜਾਂਦੀ ਹੈ। ਆਪਾਂ ਨਾ ਜਵਾਕ ਸਾਂਭਦੇ ਨੇ, ਨਾ ਆਪਣੇ ਆਪ ਸਮਝਦਾ, ਬਸ ਰੁਲ ਕੇ ਮਰਦਾ ਬੰਦਾ, ਮਰਦਾ ਕਿ ਨਹੀਂ ਮਰਦਾ ਵੈਂਟੀਲੇਟਰ ਤੇ ਕੋਈ ਹਸਪੀਟਲ 'ਚ। ਤੇ ਕੀ ਤੁਸੀਂ ਆਪਣੇ ਪੈਸੇ ਨੂੰ ਕਰ ਲੂਗੇ? ਐਡੇ ਐਡੀਆਂ ਖੜੀਆਂ ਰਹਿ ਗਈਆਂ ਇਮਾਰਤਾਂ। ਕਿਉਂ ਨਹੀਂ ਸਮਝਦੇ ਤੁਸੀਂ? ਸਗੋਂ ਆਪਣੇ ਬੱਚਿਆਂ ਨੂੰ ਖੜਾਓ, ਕੋਈ ਸਪੋਰਟਸ ਕਰੇ, ਕੋਈ ਪੜ੍ਹੇ, ਕੋਈ ਕਿਸੇ ਚੰਗੀ ਫੀਲਡ 'ਚ ਜਾਵੇ ਜਾਂ ਆਪਣੇ ਦੇਸ਼ ਦਾ, ਆਪਣੇ ਸੂਬੇ ਦਾ, ਆਪਣੇ ਮੁਹੱਲੇ ਦਾ ਨਾਂ ਰੋਸ਼ਨ ਕਰੇ, ਆਪਣੇ ਮਾਂ ਪਿਓ ਦਾ ਕਰੇ। ਉੱਧਰ ਨੂੰ ਕਿਉਂ ਨਹੀਂ ਤੁਰਦੇ? ਕਿੰਨੀ ਕੁ ਵਾਰ ਫੜੀ ਜਾਵਾਂਗੇ ਅਸੀਂ? ਫੜ ਲਾਂਗੇ, ਦੇ ਦਾਂਗੇ ਪਰਚੇ, ਤੁਹਾਡੀ ਲਾਈਫ ਖਰਾਬ ਹੋ ਜੂਗੀ। ਐਵੇਂ ਲਿਖਿਆ ਜਿਹੜੇ ਅਸੀਂ ਜਿਹੜੀ ਕਿਤਾਬ 'ਚ ਲਿਖ ਦੇਣਾ ਉਹ ਅੱਗੇ ਚੱਲੀ ਜਾਂਦੀ ਹੈ। ਮੈਂ ਪੜ੍ਹੀ ਆਉਂਦੇ ਆ ਕੇ ਉਹਦੇ ਵਿੱਚ ਐਵੇਂ ਲੱਗੀ ਚੱਲੀ ਜਾ ਰਹੇ, ਤੁਹਾਡੇ ਨਾਲ ਚੱਲੀ ਜਾ ਰਹੇ, ਕੀ ਫਾਇਦਾ ਉਹਦਾ? ਮੇਰੇ ਤੋਂ ਜੋ ਕੋਆਪਰੇਸ਼ਨ ਭਾਲਦੇ, ਮੈਂ ਤੁਹਾਡੇ ਨਾਲ ਹਾਜ਼ਰ ਹਾਂ, ਪਰ ਤੁਸੀਂ ਇਹ ਮਾੜੇ ਕੰਮ ਬੰਦ ਕਰ ਦਿਓ ਪਲੀਜ਼।
ਠੀਕ ਹੈ।
ਕੋਈ ਆਪਣਾ ਮਿੱਲ ਖੋਲ ਲਾ ਲਓ, ਕੋਈ ਦੁਬਈ ਕੋਈ ਇੰਪੋਰਟ ਐਕਸਪੋਰਟ ਦਾ ਕੰਮ ਕਰ ਲਓ, ਕੋਈ ਲੋਹੇ ਦੇ GST ਦਾ ਕੰਮ ਕਰ ਲਓ, ਬਹੁਤ ਕੰਮ ਨੇ ਜਿਹਦੇ ਵਿੱਚ ਤੁਸੀਂ ਬੜੇ ਵਧੀਆ ਪੈਸੇ ਕਮਾ ਸਕਦੇ ਹੋ। ਇਹਨੂੰ ਛੱਡ ਦਿਓ। ਔਰ ਮੈਂ ਛੱਡਣਾ ਨਹੀਂ ਹੈ, ਜੇ ਮੈਨੂੰ ਮਿਲ ਗਿਆ ਮੈਂ ਬਿਲਕੁਲ ਸਿਰੇ ਤੱਕ ਜਾਊਂਗਾ ਔਰ ਪ੍ਰਾਪਰਟੀ ਕੁਰਕ ਕਰਾਊਂਗਾ ਸਾਰੀ।
ਇਹ ਬੰਦੇ ਯਾਰ ਜੀ, ਹੁਣ ਮੇਰੀ ਵੀ ਗੱਲ ਆ, ਬੇਨਤੀ ਆ।
ਹਾਂਜੀ।
ਮੈਂ ਵੀ ਬਾਹਰੋਂ ਪਾਸਪੋਰਟ ਮੈਂ ਅਪਲਾਈ ਕੀਤਾ ਸੀਗਾ, ਮੇਰਾ ਬਣਿਆ ਸੀਗਾ।
ਹਾਂ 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 ਹਾਂ
ਸਾਰੇ ਮੇਰੇ ਜੋ ਪਰਚੇ ਪਾਏ ਸੀ, ਕੋਈ ਸ਼ਰਾਬ ਦਾ ਪਾਤਾ, ਕੋਈ ਕੁੱਤਾ ਚੋਰੀ ਦਾ ਪਾਤਾ।
ਹੂੰ ਹੂੰ ਪਾਣਾ ਨਹੀਂ ਹੁੰਦਾ ਜੀ, ਪਾਣਾ ਨਹੀਂ ਹੁੰਦਾ।
ਨਹੀਂ ਨਹੀਂ, ਗੱਲ ਤਾਂ ਸੁਣੋ, ਕੋਈ ਕੁੱਤੇ ਚੋਰੀ ਦਾ ਪਾਤਾ ਵੀ ਕੁੱਤਾ ਚੋਰੀ ਕਰਦਾ, ਫਿਰ ਇੱਕ ਚੋਰੀ ਦਾ ਪਾਤਾ ਜੀ, ਇਹ ਉਹ ਬੱਲੀਆਂ ਗਾਡਰ ਬੱਲੀਆਂ ਚੱਕ ਲਈਆਂ, ਸੁਣੀ ਚੱਲਿਓ।
ਹੂੰ ਹੂੰ ਹੂੰ
ਚਲੋ ਜੀ, ਉਹ ਵੀ ਮੁੱਕ ਗਏ, ਮੁੱਕ ਗਏ। ਮੁਕੰਦਪੁਰ ਥਾਣਾ ਹੁੰਦਾ ਸੀਗਾ।
ਹੂੰ
ਮੈਂ ਪਾਸਪੋਰਟ ਉੱਥੇ ਬਣਾਉਣ ਗਿਆ ਤਾਂ ਲੈ ਜੀ ਮੇਰਾ ਪੁਲਿਸ ਨੇ ਪਾਸਪੋਰਟ ਨੇ, ਮੈਂ ਕਿਹਾ ਮੈਂ ਇੱਥੋਂ ਨਿਕਲ ਜਾਵਾਂ ਕਿਸੇ ਪਾਸੇ।
ਹੂੰ।
ਪੁਲਿਸ ਨੇ ਮੈਨੂੰ ਨਿਕਲੇ ਨਹੀਂ ਦਿੱਤਾ।
ਮੈਂ ਦੱਸ, ਆਪਣਾ ਕਰੈਕਟਰ ਨੂੰ ਸਾਫ਼ ਕਰ ਲਓ।
ਹੈਂ ਜੀ?
ਉਹ ਸਰ, ਸੁਣ ਤਾਂ ਲਓ, ਸੁਣ ਤਾਂ ਲਓ।
ਕਰੈਕਟਰ ਸਾਫ਼ ਹੀ ਬਿਲਕੁਲ, ਸਾਰੇ ਪਰਚੇ ਮੈਂ ਰੱਖੇ ਆ, ਪਰ ਪੁਲਿਸ ਨੇ ਨਿਕਲ ਨਹੀਂ ਦਿੱਤਾ।
ਜਿਹੜੇ ਦਾਗ, ਮੇਰੀ ਗੱਲ ਸੁਣੋ, ਜਿਹੜੇ ਇੱਕ ਵਾਰ ਕੱਪੜੇ ਦਾਗ ਪੈਂਦੇ, ਉਹ ਧੋਏ ਤੇ ਹੀ ਲੱਥਦੇ ਨੇ।
ਹਾਂਜੀ। ਨਹੀਂ, ਮੈਂ ਤੇ ਧੋਏ ਤੇ ਮੈਂ ਸਾਫ਼ ਸੀਗਾ ਬਿਲਕੁਲ ਹੀ, ਪਰ ਪੁਲਿਸ ਨੇ ਨਹੀਂ ਮੇਰੇ ਪੇਸ਼ ਜਾਣ ਦਿੱਤੀ।
ਫਿਰ ਉਹਨੂੰ ਪ੍ਰੂਵ ਕਰਨਾ ਬਣਦਾ ਨਾ, ਪ੍ਰੂਵ ਤਾਂ ਕਰੋ। ਪੁਲਿਸ ਕੋਈ ਕੰਮ ਲਈ ਥੋੜੀ ਮੈਂ ਚੱਕ ਕੇ ਕਿਸੇ ਹੋਰ ਤੇ ਪਰਚਾ ਦੇ ਦਾਂ।
ਮੈਂ ਕਿਹਾ ਜੀ ਮੈਂ ਸਾਰੇ, ਸਰ ਮੈਂ ਇੱਕ ਮਿੰਟ, ਸਾਰੇ ਜਿੰਨੇ ਮੇਰੇ ਕੇਸ ਨਿਬੜੇ ਸੀ, ਮੈਂ ਸਾਰਿਆਂ ਦੇ ਉੱਤੋਂ ਪ੍ਰੂਫ ਕਰਾ ਕੇ ਉੱਥੇ ਦਿੱਤੇ।
ਮੈਂ ਨਹੀਂ ਕਿਸੇ ਹੋਰ ਤੇ ਦੇ ਦਿੰਦਾ ਪਰਚਾ ਜਾਂ ਕੋਈ ਹੋਰ ਨਹੀਂ ਦਿੰਦਾ। ਇਹਨਾਂ ਤੇ ਨਹੀਂ ਦੇ ਦਿੰਦੇ ਸਰਪੰਚ ਸਾਹਿਬ ਦੇ, ਆਹ ਖੜੇ, ਇਹਨਾਂ ਦੇ ਨਹੀਂ ਦੇ ਦਿੰਦੇ।
ਉਹਨਾਂ ਨੇ ਫੇਰ ਵੀ ਜੀ ਮੇਰੇ ਪਰਚਾ ਹੀ, ਮੇਰੀ ਇਨਕੁਆਇਰੀ ਦੇ ਵਿੱਚ ਲਿਖ ਦਿੱਤੇ, ਸਾਰੇ ਦਿੱਤੇ ਸੀਗੇ ਜੀ।
ਤੁਸੀਂ ਆਪਣੀ ਸਾਰੀ ਜੱਜਮੈਂਟ ਦੀ ਕਾਪੀ ਦਿਓ, ਮੈਂ ਤੁਹਾਡਾ ਕਰਵਾਉਣਾ ਕੰਮ।
ਹੁਣ ਕੀ ਆ, ਹੁਣ ਤਾਂ ਮੇਰੇ ਤੇ ਆਹ ਦੋ ਹੁਣ ਪਾ ਕੇ ਬੈਠੇ ਨੇ ਜੀ।
ਤੁਸੀਂ ਦੋ ਮੈਨੂੰ ਦਿਓ, ਮੈਂ ਤੁਹਾਡਾ ਪਾਸਪੋਰਟ ਬਣਾਉਣਾ। ਤੁਸੀਂ ਮੈਨੂੰ ਆਪਣੇ ਸਾਰੇ ਜੱਜਮੈਂਟ ਦੀ ਕਾਪੀ ਦਿਓ ਵੀ ਬਰੀ ਆ, ਮੈਂ ਤੁਹਾਡਾ ਸਾਰਾ ਇਨੋਸੈਂਟ ਕਰਵਾ ਕੇ ਪਾਸਪੋਰਟ ਬਣਾਉਣਾ। ਕਿਉਂ ਨਹੀਂ ਬਣੂਗਾ?
ਉਹ ਤੁਹਾਡੇ ਹੁਣ ਅਫਸਰ ਜੇ ਤੁਹਾਡੇ ਵਰਗਾ ਹੁੰਦਾ ਫਿਰ ਤਾਂ ਗੱਲੇ ਕੋਈ ਨਹੀਂ ਸੀ, ਫਿਰ ਤਾਂ ਹੁਣ ਗਾਲੇ ਨਿਕਲ ਜਾਣੇ ਸੀਗੇ।
ਨਹੀਂ, ਸਾਰੇ ਸਾਡੇ ਤੋਂ ਵੀ ਚੰਗੇ ਬੈਠੇ ਅਫਸਰ ਸੀਨੀਅਰ ਸਾਡੇ।
ਹਾਂਜੀ, ਫਿਰ ਤਾਂ ਗੱਲੇ ਕੋਈ ਨਹੀਂ ਸੀਗੀ ਸਰ।
ਬਸ ਮੇਰੀ ਜਿਹੜਾ ਮੇਨ ਮਕਸਦ ਹੈ।